110 ਗ੍ਰਾਮ ਹੈਰੋਇਨ, ਡਰੱਗ ਮਨੀ ਅਤੇ ਕਾਰ ਸਮੇਤ ਦੋ ਵਿਅਕਤੀ ਗਿ੍ਰਫਤਾਰ, ਐਸਐਚਓ ਲਖਵਿੰਦਰ ਸਿੰਘ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਬਟਾਲਾ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਅਤੇ ਡੀਐਸਪੀ ਫਤਿਹਗੜ੍ਹ ਚੂੜੀਆਂ ਰਾਜੇਸ਼ ਕੱਕੜ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਵਿਰੁੱਧ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਇਸੇ ਲੜੀ ਦੇ ਤਹਿਤ ਏਐਸਆਈ ਚਰਨਜੀਤ ਸਿੰਘ ਨੇ ਪੁਲਿਸ ਪਾਰਟੀ ਸਮੇਤ ਤਲਵੰਡੀ ਭਾਰਤ ਮੇਨ ਸੜਕ ਤੋਂ ਨਾਕਾਬੰਦੀ ਦੌਰਾਨ ਇੱਕ ਕਾਰ ਸਵਾਰ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਦੀ ਤਲਾਸ਼ੀ ਲਈ ਤਾਂ ਉਹਨਾਂ ਪਾਸੋਂ 110 ਗ੍ਰਾਮ ਹੈਰੋਇਨ, 2100 ਰੁਪਏ ਡਰੱਗ ਮਨੀ ਅਤੇ ਇੱਕ ਕੰਪਿਊਟਰ ਕੰਡਾ ਬਰਾਮਦ ਹੋਇਆ।
6/12/25 ਨੂੰ ਮਾਨਯੋਗ ਐਸਐਸਪੀ ਸਾਹਿਬ ਬਟਾਲਾ ਜੀ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਵਾ ਥਾਣਾ ਘਣੀਏ ਕੇ ਬਾਂਗਰ ਅਲੀਵਾਲ ਬਾਰ-ਬਾਰ ਨਾਕਾ ਲਾਇਆ ਸੀਗਾ। ਇਸੇ ਦੌਰਾਨ ਜਿਹੜੀ ਅਲੀਵਾਲ ਸਾਈਡ ਤੋਂ ਇੱਕ ਕਾਰ ਆਈ, ਕਾਰ ਚਾਲਕ ਨੇ ਬੜੀ ਹੁਸ਼ਿਆਰੀ ਨਾਲ ਜਿਹੜੀ ਕਾਰ ਭਜਾਉਣ ਦੀ ਕੋਸ਼ਿਸ਼ ਕੀਤੀ, ਪਰ ਸਾਡੀ ਪੁਲਿਸ ਪਾਰਟੀ ਜਿਹੜੀ ਬਹੁਤ ਹੁਸ਼ਿਆਰ ਸੀਗੀ। ਕਾਰ ਚਾਲਕ ਕਾਰ ਚੋਂ ਭੱਜਣ ਲੱਗਾ। ਏਐਸਆਈ ਚਰਨਜੀਤ ਸਿੰਘ ਸਾਡੇ ਜਿਹੜੇ ਉੱਥੇ ਮੌਕੇ ਤੇ ਸੀਗੇ ਆਈਓ, ਉਹਨਾਂ ਨੇ ਇਹਨਾਂ ਦੋਵਾਂ ਦੋਸ਼ੀਆਂ ਨੂੰ ਕਾਬੂ ਕੀਤਾ। ਇੱਕ ਜਿਹੜਾ ਕਾਰ ਚਾਲਕ ਦੋਸ਼ੀ ਹਰਮਨ ਸਿੰਘ ਆ, ਇਹਦੇ ਕੋਲੋਂ ਜਿਹੜੀ ਇਹ 100 ਗ੍ਰਾਮ ਹੈਰੋਇਨ ਤੇ 1200 ਰੁਪਇਆ ਡਰੱਗ ਮਨੀ, ਦੂਸਰੇ ਇਹਦੇ ਸਾਥੀ ਕੋਲੋਂ 10 ਗ੍ਰਾਮ ਹੈਰੋਇਨ ਤੇ 900 ਰੁਪਇਆ ਜਿਹੜੀ ਉਹ ਡਰੱਗ ਮਨੀ ਬਰਾਮਦ ਹੋਈ ਆ। ਦੂਜੇ ਦੋਸ਼ੀ ਦਾ ਨਾਮ ਸੁਖਵਿੰਦਰ ਸਿੰਘ ਆ, ਦੋਵੇਂ ਬਸੰਤਕੋਟ ਦੇ ਰਹਿਣ ਵਾਲੇ ਆ। ਜਿਹੜਾ ਹਰਮਨ ਸਿੰਘ ਆ, ਇਹ ਕਾਫੀ ਕ੍ਰਿਮੀਨਲ ਟਾਈਪ ਦਾ ਆਦਮੀ, ਇਹਦੇ ਖਿਲਾਫ ਪਹਿਲਾਂ ਵੀ ਜਿਹੜੇ ਐਨਡੀ ਦੇ ਮੁਕੱਦਮੇ ਦਰਜ ਨੇ। ਇਹਨਾਂ ਦੋਨਾਂ ਦੇ ਖਿਲਾਫ ਜਿਹੜਾ ਅਸੀਂ ਮੁਕੱਦਮਾ ਨੰਬਰ 140/25 ਦਰਜ ਰਜਿਸਟਰ ਕਰਕੇ ਤਫਤੀਸ਼ ਜਿਹੜੀ ਉਹ ਏਐਸਆਈ ਚਰਨਜੀਤ ਸਿੰਘ ਕਰ ਰਹੇ ਆ। ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਜਿਹੜਾ ਉਹ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਅਗਾਂਹ ਹੋਰ ਵੀ ਜਿਹੜੀ ਆ ਫਰਦਰ ਇਨਵੈਸਟੀਗੇਸ਼ਨ ਦੌਰਾਨ ਖੁਲਾਸੇ ਹੋਣ ਦੀ ਉਮੀਦ ਹੈ।